ਘੁਮਾਰ ਬਰਾਦਰੀ ਆ, ਇਹ ਮਤਲਬ ਕਿ ਕਿੱਥੋਂ ਤੋਂ ਮਤਲਬ ਸ਼ੁਰੂ ਹੋਈ ਸ਼ਾਇਦ ਮਤਲਬ?
ਹੂੰ। ਰਾਜਾ ਜੰਗ ਅਜੇ ਬਰੰਗ ਤੋਂ ਨਾ ਰਾਜਾ।
ਜੈ ਹਾਂਜੀ।
ਹਾਂ ਹਾਂ, ਉੱਤੇ ਮਾਰ ਜਨ ਗਵਾਰ ਤੇ ਨਾ ਸਭ ਉੱਤੇ ਰਾਜਾ ਤੇ ਰਿਆਸਤੋਂ ਮਾਲਕ ਵੀ ਤੇ ਤਗੜੇ ਤਗੜੇ ਬੰਦਾ ਤੇ ਉਹ ਫਿਰ ਰਾਜਾ ਇਕੱਠੋ ਕਰਕੇ ਨਾ ਤੇ ਮਾਰੇ ਗਵਾਰੋਂ ਬਾਜ਼ੀਗਰੋਂ ਪਹਿਲੇ ਰਿਸ਼ਤਾ ਮੰਗਿਓ।
ਹਾਂ। ਹਾਂ। ਅੱਛਾ ਜੀ। ਠੀਕ ਹੈ ਜੀ। ਹੂੰ ਹੂੰ। ਹਾਂ। ਰਿਸ਼ਤਾ ਮੰਗਿਆ।
ਹਾਂ ਬਈ ਰਿਸ਼ਤਾ ਦਿਓ।
ਅੱਛਾ। ਹਾਂ।
ਇਹਨੂੰ ਫਿਰ ਰਾਤੇ ਨੇ ਸਲਾਹ ਕਰ ਲਈ ਵੀ ਰਿਸ਼ਤਾ ਨਹੀਂ ਦੇਣੋ, ਇਹ ਮੁਸਲਮਾਨ ਜੈਮਲ ਫੱਤਾ ਵੀ ਮਾਰੇ ਮੱਲੇ ਜਨਮ ਜੰਗ ਕੇ ਦੋ।
ਹਾਂ। ਹੂੰ। ਅੱਛਾ, ਉਹ ਮਾਰੇ ਮਰ, ਠੀਕ ਹੈ।
ਹਾਂਜੀ।
ਅੱਛਾ ਅੱਛਾ।
ਅੱਛਾ, ਇਹਨੂੰ ਫਿਰ ਸੋਚੋ ਵੀ ਕਾਹ ਦੇਵਾਂ ਆਪਾਂ ਬੇਟੀ ਇਹਨੂੰ ਨਾ, ਚਲੋ ਆਪਾਂ ਉੱਤੇ ਚਲੇ ਚੱਲਾਂ, ਜਾਓ ਉਠੋ ਰਾਜ ਮੇਲੇ ਹੋਆ।
ਹੂੰ। ਅੱਛਾ ਜੀ।
ਹਾਂ, ਸਭ ਬਾਜ਼ੀਗਰੋਂ ਸਭ ਰਾਜ ਮੇਲ ਦਲੋਂ ਮੇਲ ਕੇ ਉਹ ਦੁੱਲਾ ਬਾਹਰ ਚਲੇ ਗਏ।
ਸਰ ਮੇਲ ਕੇ ਉਹ ਪਾਕਿਸਤਾਨ ਨੇ।
ਹਾਂਜੀ, ਉੱਤੇ ਜਾ ਕੇ ਫਿਰ ਆਜ਼ਾਦ ਹੋਏ ਸੀ।
ਅੱਛਾ ਅੱਛਾ। ਸਾਨੂੰ ਜੈਮਲ ਫੱਤਾ ਆਖਦੇ ਸੁਣ ਮੁਗਲਾਂ ਦੀ ਸਰਕਾਰ, ਕਿਵੇਂ ਧੀ ਦਾ ਡੋਲਾ ਦੇ ਦਈਏ, ਕਿਵੇਂ ਧੀ ਦਾ ਡੋਲਾ ਦੇ ਦਈਏ, ਜਰਾ ਹੱਥ ਅਕਲ ਨੂੰ ਮਾਰ, ਜਿਹੜੇ ਧੀਆਂ ਤੈਨੂੰ ਦੇ ਗਏ, ਜਿਹੜੇ ਧੀਆਂ ਤੈਨੂੰ ਦੇ ਗਏ, ਜਿਹੜੇ ਧੀਆਂ ਤੇ ਨਾਰ, ਸਾਨੂੰ ਜੈਮਲ ਫੱਤਾ ਆਖਦੇ, ਸਾਨੂੰ ਜੈਮਲ ਫੱਤਾ ਆਖਦੇ, ਤੈਨੂੰ ਮੁਗਲਾਂ ਦੀ ਸਰਕਾਰ, ਸਾਨੂੰ ਪਿਓ ਦਾਦੇ ਨੇ ਦੱਸਿਆ, ਸਾਨੂੰ ਪਿਓ ਦਾਦੇ ਨੇ ਦੱਸਿਆ, ਦੇਣੀ ਜਾਨ ਧਰਮ ਤੋਂ ਵਾਰ, ਪਤਾ ਲੱਗ ਜੂ ਆਪੇ ਜੱਗ ਨੂੰ ਕਿਤੇ ਹੋ ਗਏ।